ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਹੋ ਚੁੱਕੀ ਹੈ ਸਰਬਜੀਤ।
ਪਹਿਲੇ ਈਡੀ ਮਗਰ ਪਈ ਰਹੀ ਹੈ, ਹੁਣ ਸੀਬੀਆਈ ਨੇ ਆਪਣਾ ਕਾਰਡ, ਆਪਣੇ ਪੱਤੇ ਖੋਲ ਦਿੱਤੇ ਨੇ।
ਜੀ, ਜਾਂਚ ਸੀਬੀਆਈ ਤੱਕ ਪਹੁੰਚ ਗਈ ਹੈ। ਬੀਤੇ ਦਿਨ ਵੀ ਡੇਢ ਘੰਟਾ ਪੁੱਛਗਿੱਛ ਹੋਈ ਹੈ ਜੇਲ੍ਹ ਦੇ ਅੰਦਰ।
ਸੀਬੀਆਈ ਜਿਹੜੀ ਹੈਗੀ ਹੈ, ਕੁਝ ਹੱਦ ਤੱਕ ਫਾਈਨੈਂਸਿਸ ਦਾ ਦੇਖਦੀ ਹੈ, ਬਟ ਉਹ ਜ਼ਿਆਦਾਤਰ ਇਹ ਦੇਖਦੀ ਹੈ ਕਿ ਕਰਪਸ਼ਨ ਕਿੱਥੇ ਹੋਈ।
ਹਾਲਾਂਕਿ ਸੀਬੀਆਈ ਨੇ ਇਹ ਗੱਲ ਨਹੀਂ ਮੰਨੀ, ਉਹਨਾਂ ਨੇ ਕਿਹਾ ਕਿ ਗ੍ਰਿਫਤਾਰੀ ਦਾ ਹਲੇ ਕੋਈ ਚਾਂਸ ਨਹੀਂ ਹੈ, ਸਿਰਫ ਪੁੱਛਗਿੱਛ ਤੱਕ ਹੈ। ਇਸ ਨੂੰ ਸਿਆਸੀ ਗੇਮ ਵਾਂਗੂ ਵੇਖਿਆ ਜਾਵੇ ਕਿ ਇਸ ਨੂੰ ਨਿਆਂ ਪ੍ਰਣਾਲੀ ਦੇ ਤੌਰ ਤੇ ਵੇਖਿਆ ਜਾਵੇ?
ਅਗਰ ਕੋਈ ਪ੍ਰੂਫ ਹੋਏਗਾ ਤਾਂ ਹੀ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਪ੍ਰਫੁੱਲ ਪਟੇਲ ਦਾ ਮਹਾਰਾਸ਼ਟਰ ਦਾ ਕੇਸ ਹੈ, ਸੋਲਾਂ ਸੌ ਕਰੋੜ ਦਾ ਕੇਸ ਸੀਗਾ, ਉਹਨਾਂ ਨੂੰ ਈਡੀ ਨੇ ਕਲੀਨ ਚਿੱਟ ਦੇ ਦਿੱਤੀ ਤਾਂ ਤਿੰਨ ਚਾਰ ਪੰਜ ਸਾਲ ਬਾਅਦ।
ਹੂੰ ਜੀ।
ਗੱਲ arvind kejriwal ਦੀ ਨਹੀਂ ਹੈ ਤੇ ਗੱਲ ਹੈਗੀ ਨਿਆਂ ਦੀ ਔਰ ਇੱਕ ਬੜੇ ਡਿਸਪਲਿਨ ਮੈਨਰ ਔਰ ਸਟੇ ਉਹਦੇ ਨਾਲ ਫਾਰਮੈਟ ਨਾਲ ਨਿਆਂ ਕਰਨ ਦੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੈ। ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ, ਸੁਖਬੀਰ ਬਾਦਲ ਹੋਰੀ ਬੁਲਾਉਂਦੇ ਨੇ, ਤੇ ਇੱਕ ਮੀਟਿੰਗ ਜਲੰਧਰ ਦੇ ਵਿੱਚ ਹੁੰਦੀ ਹੈ।
ਇੱਕ ਮੰਜਾ ਹੁੰਦਾ ਹੈ, ਉਹਦੇ ਚਾਰ ਪਾਏ ਹੁੰਦੇ ਨੇ, ਠੀਕ ਹੈ ਜੀ।
ਜੀ, ਬਿਲਕੁਲ।
ਜਿਹੜੇ ਇਹ ਸੁਖਬੀਰ ਬਾਦਲ ਜਿਹੜੇ ਨੇ, ਉਹ ਮੰਜੇ ਦੇ ਵਿੱਚ ਸੈਂਟਰ 'ਚ ਬੈਠੇ ਨੇ। ਹੁਣ ਉਹ ਮੰਜੇ ਦੇ ਚਾਰੋਂ ਪਾਏ ਹਿੱਲ ਗਏ ਨੇ, ਹੁਣ ਇੱਕ ਟੁੱਟ ਕੇ ਮੰਜਾ ਗਿਰ ਜਾਏਗਾ ਔਰ ਫਰਸ਼ ਤੇ ਲੱਗ ਜਾਏਗਾ।
ਹੂੰ
ਇਹਨਾਂ ਕਰਕੇ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ।
ਹੂੰ
ਉਹੀ ਗੱਲ ਆ ਜਾਂਦੀ ਹੈ, ਪੰਜਾਬ ਬਚਾਓ ਯਾਤਰਾ ਨਹੀਂ ਕੱਢਣੀ ਚਾਹੀਦੀ ਸੀ ਸਾਨੂੰ, ਅਕਾਲੀ ਦਲ ਬਚਾਓ ਯਾਤਰਾ ਹੀ ਪਹਿਲੇ ਕੱਢਣੀ ਚਾਹੀਦੀ ਸੀਗੀ।
ਇੱਕ ਐਸਾ ਸ਼ਖਸ ਜੋ ਕਿ ਸੋਸ਼ਲ ਮੀਡੀਆ ਤੇ ਮਾਤਰ ਗੱਲਾਂ ਕਰਕੇ ਵਾਇਰਲ ਹੋਇਆ ਔਰ ਮੇਰੇ ਖਿਆਲ ਦੇ ਨਾਲ ਗੱਲਾਂ ਦਾ ਹੀ ਉਹਨਾਂ ਨੂੰ ਨੁਕਸਾਨ ਹੋਇਆ ਕਿ ਅਖੀਰ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ।
ਪ੍ਰਧਾਨ ਮੰਤਰੀ ਬਾਜੇ ਕੇ ਉਸ ਕਪੈਸਿਟੀ ਦੇ ਹੈਗੇ ਆ ਕਿ ਉਹ ਐਮਐਲਏ ਬਣ ਜਾਣ?
ਹੂੰ ਜੀ।
ਜੇ ਬਣਾ ਬਣਾ ਬਣ ਵੀ ਗਏ, ਜੀਤ ਵੀ ਗਏ, ਕੀ ਉਹਨਾਂ ਨੂੰ ਜ਼ਮਾਨਤ ਮਿਲੂਗੀ?
ਪੁਆਇੰਟ ਟੂ ਪੁਆਇੰਟ ਬਹੁਤ ਗੱਲਾਂ ਦਾ ਗਿਆਨ ਹੋਣਾ ਜ਼ਰੂਰੀ ਹੈ, ਸਮਾਜਿਕ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ।
ਬਿਲਕੁਲ ਜੀ। ਪੰਜਾਬ ਵਿੱਚ ਇੱਕ ਨਵੀਂ ਹਵਾ ਚੱਲ ਪਈ ਹੋਈ ਹੈ ਕਿ ਇੰਡੀਪੈਂਡੈਂਟ ਖੜਾ ਕਰੋ, ਆਪਣਾ ਬੰਦਾ ਜਿਤਾ ਲਓ।
ਹੂੰ Public Guardian news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Political Hub ਦੇ ਵਿੱਚ।
ਮੈਂ ਸਰਬਜੀਤ ਸਿੰਘ।
ਤਾਂ Political Hub ਦੇ ਵਿੱਚ ਅੱਜ ਗੱਲ ਕਰਾਂਗੇ ਦੇਸ਼ ਦੁਨੀਆ ਦੇ ਪੋਲੀਟੀਕਲ ਮਸਲਿਆਂ ਬਾਰੇ, ਪੋਲੀਟੀਕਲ ਅਪਡੇਟਸ ਬਾਰੇ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਹੋ ਚੁੱਕੀ ਹੈ ਸਰਬਜੀਤ।
ਬਿਲਕੁਲ ਜੀ, ਪਹਿਲੇ ਈਡੀ ਮਗਰ ਪਈ ਰਹੀ ਹੈ, ਹੁਣ ਸੀਬੀਆਈ ਨੇ ਆਪਣਾ ਕਾਰਡ, ਆਪਣੇ ਪੱਤੇ ਖੋਲ ਦਿੱਤੇ ਨੇ।
ਜੀ।
ਹੁਣ ਸੀਬੀਆਈ ਨੇ ਉਹਨਾਂ ਨੂੰ ਉਹੀ ਐਕਸਾਈਜ਼ ਪਾਲਿਸੀ ਦੇ ਅੰਡਰ ਪਰਚਾ ਕਰਕੇ ਅਰੈਸਟ ਕੀਤਾ ਹੈ ਜੀ।
ਜੀ ਜੀ ਤਾਂ arvind kejriwal ਦੇ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਈਡੀ ਜੋ ਪੈਸਿਆਂ ਦਾ ਲੈਣ ਦੇਣ ਹੋਇਆ ਉਸ ਦੀ ਜਾਂਚ ਕਰ ਰਹੀ ਸੀ ਤੇ ਹੁਣ ਜਾਂਚ ਸੀਬੀਆਈ ਤੱਕ ਪਹੁੰਚ ਗਈ ਹੈ। ਬੀਤੇ ਦਿਨ ਵੀ ਡੇਢ ਘੰਟਾ ਪੁੱਛਗਿੱਛ ਹੋਈ ਹੈ ਜੇਲ੍ਹ ਦੇ ਅੰਦਰ।
ਪ੍ਰਦੀਪ ਜੀ, ਇਹਦੇ 'ਚ ਇਸ ਤਰ੍ਹਾਂ ਹੈ, ਈਡੀ ਜਿਹੜੀ ਹੈ, ਜਿੰਨੇ ਫਾਈਨੈਂਸ਼ੀਅਲ ਕੋਈ ਵੀ ਡਿਸਕ੍ਰਿਪੈਂਸੀ ਹੁੰਦੀ ਹੈ, ਫਾਈਨੈਂਸ਼ੀਅਲ ਕੋਈ ਵੀ ਅਗਰ ਲੈਣ ਦੇਣ 'ਚ ਕੋਈ ਗੜਬੜੀ ਪਾਈ ਜਾਂਦੀ ਹੈ, ਉਹਨੂੰ ਸਭ ਤੋਂ ਪਹਿਲੇ ਈਡੀ ਹੀ, ਇਨਫੋਰਸਮੈਂਟ ਡਾਇਰੈਕਟੋਰੇਟ ਹੀ ਚੈੱਕ ਕਰਦੀ ਹੈ, ਉਹਦਾ ਪੂਰਾ ਖਾਕਾ ਤਿਆਰ ਕਰਦੀ ਹੈ।
ਜੀ। ਜੀ।
ਸੀਬੀਆਈ ਜਿਹੜੀ ਹੈਗੀ ਹੈ, ਕੁਝ ਹੱਦ ਤੱਕ ਫਾਈਨੈਂਸਿਸ ਦਾ ਦੇਖਦੀ ਹੈ, ਬਟ ਉਹ ਜ਼ਿਆਦਾਤਰ ਇਹ ਦੇਖਦੀ ਹੈ ਕਿ ਕਰਪਸ਼ਨ ਕਿੱਥੇ ਹੋਈ।
ਹੂੰ
ਤੇ ਹੁਣ ਉਹ ਕਰਪਸ਼ਨ ਦਾ ਹੈ ਕਿ ਐਕਸਾਈਜ਼ ਪਾਲਿਸੀ ਜਿਹੜਾ ਲੈਣ ਦੇਣ ਹੋਇਆ, ਉਹ ਕਰਪਸ਼ਨ ਐਕਟ ਦੇ ਅੰਡਰ ਆ ਜਾਂਦਾ ਹੈ।
ਜੀ।
ਤੇ ਉਹ ਸੀਬੀਆਈ ਨੇ ਹੁਣ ਉਸ ਚੀਜ਼ ਦਾ ਫਾਈਲ ਕੰਪਲੇਂਟ ਲਿੱਤੀ ਹੈ ਤੇ ਉਹਨਾਂ ਨੂੰ ਰਿਮਾਂਡ ਤੇ ਲਿੱਤਾ ਹੈ।
ਹੂੰ ਜੀ। ਅੱਛਾ, ਸੋਮਵਾਰ ਤੋਂ ਲਗਾਤਾਰ ਇਹ ਖਬਰ ਆ ਰਹੀਆਂ ਸੀ ਕਿ ਸੀਬੀਆਈ ਅਰੈਸਟ ਕਰੇਗੀ, ਸੀਬੀਆਈ ਅਰੈਸਟ ਕਰਨ ਵਾਲੀ ਹੈ। ਹਾਲਾਂਕਿ ਸੀਬੀਆਈ ਨੇ ਇਹ ਗੱਲ ਨਹੀਂ ਮੰਨੀ, ਉਹਨਾਂ ਨੇ ਕਿਹਾ ਕਿ ਗ੍ਰਿਫਤਾਰੀ ਦਾ ਹਲੇ ਕੋਈ ਚਾਂਸ ਨਹੀਂ ਹੈ, ਸਿਰਫ ਪੁੱਛਗਿੱਛ ਤੱਕ ਹੈ। ਪਰ ਅੱਜ ਜਦੋਂ ਕੋਰਟ ਦੇ ਵਿੱਚ ਇਹ ਫੈਸਲਾ ਹੁੰਦਾ ਹੈ, ਮਤਲਬ ਕੋਰਟ ਵੱਲੋਂ ਇਹ ਆਰਡਰ ਦੇ ਦਿੱਤੇ ਜਾਂਦੇ ਆ ਕਿ ਗ੍ਰਿਫਤਾਰੀ ਕੀਤੀ ਜਾਵੇ, ਤਾਂ ਸੀਬੀਆਈ ਕੋਰਟ ਦੇ ਵਿੱਚ ਹੀ ਗ੍ਰਿਫਤਾਰ ਕਰ ਲੈਂਦੀ ਹੈ।
ਹਾਂਜੀ,
ਇਸ ਨੂੰ ਸਿਆਸੀ ਗੇਮ ਵਾਂਗੂ ਵੇਖਿਆ ਜਾਵੇ ਕਿ ਇਸ ਨੂੰ ਨਿਆਂ ਪ੍ਰਣਾਲੀ ਦੇ ਤੌਰ ਤੇ ਵੇਖਿਆ ਜਾਵੇ?
ਦੇਖੋ, ਇਹਦੇ ਦੋਨੋਂ ਸੈਗਮੈਂਟ ਹੈਗੇ, ਦੋ ਪਹਿਲੂ ਨੇ।
ਜੀ।
ਇੱਕ ਪੋਲੀਟੀਕਲ ਵੈਂਡੇਟਾ ਵੀ ਹੈ, ਇੱਕ ਨਾਨ ਪੋਲੀਟੀਕਲ ਵੈਂਡੇਟਾ ਨੂੰ ਛੱਡ ਕੇ ਅਗਰ ਅਸੀਂ ਜਸਟਿਸ ਸਿਸਟਮ ਦੇ ਹਿਸਾਬ ਨਾਲ ਦੇਖੀਏ, ਦੇਖੋ, ਆਨਰੇਬਲ ਕੋਰਟਸ ਜਿਹੜੀਆਂ ਨੇ, ਉਹਨਾਂ ਨੇ ਤੱਥ ਤੇ ਤੁਹਾਨੂੰ ਉਹ ਪਕੜਨਾ, ਉਹਨਾਂ ਨੇ ਕੋਈ ਪੋਲੀਟੀਕਲ ਉਸ ਤੇ ਨਹੀਂ ਪਕੜਨਾ।
ਹੂੰ ਜੀ। ਜੀ। ਹੂੰ
ਅਗਰ ਕੋਈ ਪ੍ਰੂਫ ਹੋਏਗਾ ਤਾਂ ਹੀ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਉਹ ਬੇਬੁਨਿਆਦੀ ਗੱਲ ਨਹੀਂ ਹੋ ਸਕਦੀ ਕਿ ਜੀ ਮੂੰਹ ਜ਼ਬਾਨੀ ਕਹਤੇ ਅਰੈਸਟ ਕਰ ਲਓ।
ਜੀ। ਹੂੰ ਜੀ।
ਕੋਈ ਨਾ ਕੋਈ ਕੋਰਟ ਨੂੰ ਪ੍ਰੂਫ ਜਾਂ ਇਹਨਾਂ ਦੇ ਵਕੀਲ ਸਮਝਾਉਣੇ 'ਚ ਪਿੱਛੇ ਰਹਿ ਗਏ, ਲੈਕ ਕਰ ਗਏ arvind kejriwal ਦੇ, ਤੇ ਤਾਂ ਕਰਕੇ ਇਹ ਹੁਣ ਦੇਖਣ ਲੋ ਦੇਖਣ ਲਾਇਕ ਤਾਂ ਇਹੀ ਹੈ ਕਿ ਸੀਬੀਆਈ ਨੂੰ ਇੰਨੇ ਚਿਰ ਬਾਅਦ ਟਾਈਮ ਮਿਲਿਆ ਚਾਰਜ ਸ਼ੀਟ ਫਾਈਲ ਕਰਨ ਦਾ ਜਾਂ ਅਰੈਸਟ ਕਰਨ ਦਾ।
ਹੂੰ ਜੀ। ਹੂੰ ਹੂੰ
ਇਹ ਤਾਂ ਸੀਬੀਆਈ ਪਹਿਲੇ ਹੀ ਕਰ ਸਕਦੀ ਸੀਗੀ, ਇਹ ਹੁਣ ਕਿਉਂ ਕੀਤਾ ਜਦੋਂ ਉਹ ਸੁਪਰੀਮ ਕੋਰਟ ਤੱਕ ਪਹੁੰਚ ਗਏ ਸੀਗੇ ਬੇਲ ਵਾਸਤੇ?
ਜੀ। ਇਹ ਇਹੀ ਗੱਲਾਂ ਜੋ ਸੰਜੇ ਸਿੰਘ ਨੇ ਉਹਨਾਂ ਨੇ ਵੀ ਕਹੀਆਂ ਨੇ, ਰਾਜ ਸਭਾ ਮੈਂਬਰਾਂ ਨੇ ਵੀ ਇਹੀ ਗੱਲਾਂ ਕਹੀਆਂ ਨੇ ਕਿ ਕੇਂਦਰ ਸਰਕਾਰ ਹੁਣ, ਮੈਂ ਉਹਨਾਂ ਦੇ ਸ਼ਬਦਾਂ ਦੀ ਗੱਲ ਕਰ ਰਿਹਾ ਜੋ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਹੁਣ ਸੀਬੀਆਈ ਦੀ ਵਰਤੋਂ ਕਰ ਰਹੀ ਹੈ ਫਰਜ਼ੀ ਮਾਮਲੇ ਦੇ ਵਿੱਚ arvind kejriwal ਨੂੰ ਫਸਾਉਣ ਦੇ ਲਈ, ਕਿਉਂਕਿ arvind kejriwal ਦੇ ਬਾਹਰ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਗਏ ਸੀ।
ਦੇਖੋ ਪ੍ਰਦੀਪ ਜੀ, ਪਹਿਲੀ ਗੱਲ ਤਾਂ ਇਹ ਹੈ, ਉਹ ਇੱਕ ਇਲੈਕਟਿਡ ਸੀਐਮ ਨੇ ਦਿੱਲੀ ਦੇ, ਪੋਲੀਟੀਕਲ ਵੈਂਡੇਟਾ ਹੈਗਾ, ਹੋ ਵੀ ਸਕਦਾ ਤੇ ਹੋ ਵੀ ਰਿਹਾ ਹੋਏਗਾ, ਪਰ ਇਹ ਨਹੀਂ ਅਸੀਂ ਕਹਿ ਸਕਦੇ ਕਿ ਹੰਡਰਡ ਪਰਸੈਂਟ ਪੋਲੀਟੀਕਲ ਵੈਂਡੇਟਾ ਹੀ ਹੋਵੇ।
ਜੀ ਹੂੰ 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 ਹੂੰ
ਤਾਲੀ ਇੱਕ ਹੱਥ ਨਾਲ ਨਹੀਂ, ਹਮੇਸ਼ਾ ਦੋ ਹੱਥ ਨਾਲ ਵੱਜਦੀ ਹੈ।
ਬਾਰ-ਬਾਰ ਇਲਜ਼ਾਮ ਲੱਗ ਰਹੇ ਆ ਜਾਂਚ ਏਜੰਸੀਆਂ ਤੇ।
ਦੇਖੋ, ਅਗਰ ਈਡੀ ਔਰ ਸੀਬੀਆਈ ਅਗਰ ਇਸ ਚੀਜ਼ ਨੂੰ ਬਹੁਤ ਸੀਰੀਅਸਲੀ ਹੀ ਇੰਨਾ ਮੋਨੀਟਰ ਕਰਦੀ ਪਈ ਹੈ ਔਰ ਸੀਰੀਅਸ ਹੈ ਇਸ ਮੈਟਰ ਵਿੱਚ, ਤੇ ਬਿਹਾਰ ਵਿੱਚ ਤਿੰਨ ਪੁਲ ਤਿੰਨ ਦਿਨਾਂ 'ਚ ਗਿਰ ਗਏ ਨੇ, ਕਰੋੜਾਂ ਰੁਪਏ ਦੇ ਪੁਲ ਗਿਰ ਗਏ ਨੇ, ਉੱਥੇ ਤਾਂ ਫਿਰ ਇਸ ਤੋਂ ਵੱਡਾ ਘਪਲਾ ਹੈ।
ਹੂੰ ਹੂੰ
ਦੇਸ਼ ਵਿੱਚ ਹੋਰ ਕਈ ਜਗ੍ਹਾ ਵੀ ਹੁਣ ਤੇਈ ਕੰਪਨੀਆਂ ਫਾਰਮਾਸਿਊਟੀਕਲ ਦੀਆਂ ਹਿਮਾਚਲ ਵਿੱਚ ਜਿਹੜੀਆਂ ਹੈ, ਉਹ ਇਹੋ ਜਿਹੀਆਂ ਪਾਈਆਂ ਗਈਆਂ ਜਿਹੜੀਆਂ ਸਬ ਸਟੈਂਡਰਡ ਦਵਾਈਆਂ ਬਣਾ ਰਹੀਆਂ ਸੀਗੀਆਂ।
ਹੂੰ
ਤੇ ਮੈਟਰ ਤਾਂ ਕਈ ਵੱਡੇ ਨੇ ਫਾਈਨੈਂਸ਼ੀਅਲ, ਹੋਰ ਵੀ ਮੈਟਰਾਂ ਵੱਲ ਈਡੀ ਤੇ ਸੀਬੀਆਈ ਦਾ ਧਿਆਨ ਜਾਣਾ ਚਾਹੀਦਾ ਹੈ।
ਠੀਕ ਹੈ। ਹੂੰ
ਅਗਰ ਬਾਇਸ ਹੈ, ਬਿਨਾਂ ਵੈਂਡੇਟਾ ਵੈਂਡੇਟਾ ਤੋਂ ਹੋ ਰਿਹਾ, ਅਗਰ ਪੋਲੀਟੀਕਲੀ ਮੋਟੀਵੇਟਿਡ ਨਹੀਂ ਹੈ, ਕਈ ਮੈਟਰ ਨੇ, ਜ਼ਰੂਰੀ ਤਾਂ ਨਹੀਂ ਕਿ ਸਿਰਫ arvind kejriwal ਹੀ ਇੱਕ ਇੰਡੀਆ 'ਚ ਮੈਟਰ ਰਹਿ ਗਿਆ।
ਜੀ। ਹੂੰ ਜੀ।
ਉਹ ਮੈਂ ਇਸ ਕਰਕੇ ਕਹਿ ਰਿਹਾ ਵਾਂ ਕਿ ਦੇਖੋ, ਅਗਰ ਅਸੀਂ ਤਾਂ ਦੇਖੋ ਪੱਤਰਕਾਰਤਾ ਦੇ ਹਿਸਾਬ ਨਾਲ ਚੱਲੀਏ, ਅਗਰ ਕਹਿੰਦੇ ਆਪਾਂ ਵਰਡਿੰਗ ਇੱਕ ਨਾਰਮਲ ਕਾਮਨ ਮੈਨ ਦੀ ਵਰਡਿੰਗ ਕਿ ਇਕੱਲਾ arvind kejriwal ਹੀ ਕਰਪਟ ਨਹੀਂ ਤਾਂ ਹੈਗਾ, ਹੁਣ ਨੀਟ ਦਾ ਪੇਪਰ ਲੀਕ ਹੋਇਆ, ਈਡੀ ਸੀਬੀਆਈ ਕਿੰਨਾ ਕੁ ਗਈ ਹੈ ਨੀਟ ਦੇ ਜਿਨ੍ਹਾਂ ਨੇ ਪੇਪਰ ਲੀਕ ਲੀਕ ਕੀਤਾ ਹੈ?
ਹੂੰ ਜੀ। ਹੂੰ ਜੀ। ਹੂੰ ਸੰਸਦ ਦੇ ਵਿੱਚ ਆਵਾਜ਼ਾਂ ਵੀ ਉੱਠ ਗਈਆਂ, ਨੀਟ ਨੀਟ ਕਹਿ ਕੇ ਉਹਨਾਂ ਨੇ ਸਿੱਖਿਆ ਮੰਤਰੀ
ਦਾ ਉਹਨਾਂ ਨੂੰ ਟਰੋਲ ਕੀਤਾ ਹੈ।
ਜੀ, ਜੀ।
ਗੱਲ ਉਹੀ ਆ ਜਾਂਦੀ ਹੈ, ਕਈ ਇਸ ਤੋਂ ਵੀ ਵੱਡੇ ਮੈਟਰ ਪਏ ਨੇ। ਕੱਲਾ arvind kejriwal ਹੀ ਇੱਕ ਮੈਟਰ ਨਹੀਂ ਹੈ ਜਿਹੜਾ ਇੰਨਾ ਹਾਈਲਾਈਟ ਦਿਨ ਰਾਤ ਹੋ ਰਿਹਾ।
ਜੀ। ਹੂੰ
ਈਡੀ ਤੇ ਸੀਬੀਆਈ ਨੂੰ ਇਹ ਚਾਹੀਦਾ ਹੈ ਕਿ ਉਹ ਨੀਟ ਦੇ ਪੇਪਰ ਵਾਲੇ ਜਿਹੜੇ ਲੀਕ ਹੋਏ ਆ, ਉਹਨਾਂ ਵੱਲ ਵੀ ਜਾਣ, ਹੋਰ ਵੀ ਵੱਡੇ ਵੱਡੇ ਮਨੀ ਲਾਂਡਰਿੰਗ ਦੇ ਕੇਸ ਹੈਗੇ, ਉਹਨਾਂ ਵੱਲ ਵੀ ਜਾਣ।
ਹੂੰ ਜੀ।
ਤੇ ਐਕਸਾਈਜ਼ ਨਾਲ ਇਕੱਲਾ ਇਹੀ ਨਹੀਂ ਹੈ ਕਿ ਦਿੱਲੀ ਦੀ ਐਕਸਾਈਜ਼ ਪਾਲਿਸੀ ਦੇ ਉੱਪਰ ਐਡਾ ਵੱਡਾ ਘਪਲਾ ਹੋ ਗਿਆ, ਦੇਸ਼ ਵਿੱਚ ਇਸ ਤੋਂ ਵੱਡੇ ਵੱਡੇ ਘਪਲੇ ਵੀ ਹੋਏ ਨੇ।
ਹੂੰ
ਕੋਲਗੇਟ ਘਪਲਾ ਹੋਇਆ, ਕਾਂਗਰਸ ਦੇ ਜ਼ਮਾਨੇ 'ਚ ਹੋਇਆ ਤੇ ਕਈ ਪੈਂਡਿੰਗ ਕੇਸ ਹੈ ਜੇ ਪਏ ਨੇ।
ਜੀ।
ਹੁਣ ਪ੍ਰਫੁੱਲ ਪਟੇਲ ਦਾ ਮਹਾਰਾਸ਼ਟਰ ਦਾ ਕੇਸ ਹੈ, ਸੋਲਾਂ ਸੌ ਕਰੋੜ ਦਾ ਕੇਸ ਸੀਗਾ, ਉਹਨਾਂ ਨੂੰ ਈਡੀ ਨੇ ਕਲੀਨ ਚਿੱਟ ਦੇ ਦਿੱਤੀ ਤਾਂ ਤਿੰਨ ਚਾਰ ਪੰਜ ਸਾਲ ਬਾਅਦ।
ਹੂੰ ਜੀ। ਹੂੰ
ਪਹਿਲੇ ਈਡੀ ਨੇ ਉਹਨਾਂ ਦੇ ਖਿਲਾਫ ਹੀ ਦਾਇਰ ਕੀਤਾ ਸੀਗਾ।
ਪਰ ਮਾਮਲਾ ਦੇਖੋ ਇਸ ਜੀ।
ਹੁਣ ਛਗਨ ਭੁਜਬਲ ਦਾ ਕੇਸ ਦੇਖ ਲਓ, ਉਹ ਵੀ ਕਲੀਅਰ ਕਲੀਨ ਚਿੱਟ ਈਡੀ ਨੇ ਹੀ ਦੇ ਦਿੱਤੀ।
ਹੂੰ
ਤੇ ਇਹ ਤਾਂ ਇੱਕ ਬਹੁਤ ਛੋਟਾ ਜਿਹਾ ਇੱਕ ਐਕਸਾਈਜ਼ ਦਾ ਕੇਸ ਹੈਗਾ, ਚਲੋ ਉਹਦੀ ਗ੍ਰੈਵਿਟੀ ਕੀ ਹੈ, ਛਾਨਬੀਨ ਦਾ ਮੈਟਰ ਚੱਲਦਾ ਪਿਆ, ਬਟ ਇੰਨਾ ਵੱਡਾ ਵੀ ਨਹੀਂ ਹੈਗਾ ਕਿ ਉਹਦੇ ਦਿਨ ਰਾਤ ਮਗਰ ਹੀ ਪੈ ਜਾਓ।
ਹੂੰ
ਤੇ ਉਹਨੂੰ ਇੱਕ ਜਾਂ ਤਾਂ ਇਹ ਕਹਿ ਸਕਦੇ ਹਾਂ ਜੀ ਅਸੀਂ ਆਪਣੀ ਸੈਲਫ ਪ੍ਰਮੋਸ਼ਨ ਲਈ arvind kejriwal ਨੂੰ ਯੂਜ਼ ਕਰਦੇ ਪਏ ਹਾਂ, ਈਡੀ ਜਾਂ ਸੀਬੀਆਈ, ਕਿ arvind kejriwal ਅੱਜ ਇੱਕ ਉਹ ਨਾਮ ਹੈਗਾ ਜਿਹਨੂੰ ਅਸੀਂ ਯੂਜ਼ ਕਰਕੇ ਆਪਣੀ ਹਾਈਪ ਬਣਾ ਸਕਦੇ ਹਾਂ ਕਿ ਅਸੀਂ ਕੰਮ ਕਰਦੇ ਪਏ ਹਾਂ।
ਜੀ। ਹੂੰ ਹੂੰ ਜੀ।
ਕੰਮ ਸਿਰਫ ਇੱਕ ਮੈਟਰ ਤੇ ਹੀ ਹੋ ਰਿਹਾ ਹੈ ਕਰਪਸ਼ਨ ਦੇ, ਹੋਰ ਕੋਈ ਕਰਪਸ਼ਨ ਨਹੀਂ ਹੋਈ।
ਹੂੰ
ਕਈ ਸਟੇਟਾਂ ਨੇ ਜਿਹਨਾਂ 'ਚ ਕਰਪਸ਼ਨ ਹੋਈ ਹੈ, ਹੁੰਦੀ ਵੀ ਪਈ ਹੈ।
ਜੀ। ਹੂੰ
ਜਿੱਥੇ ਨਾਨ ਬੀਜੇਪੀ ਸਰਕਾਰ ਹੈ ਜਾਂ ਬੀਜੇਪੀ ਸਰਕਾਰ ਹੈ, ਕਰਪਸ਼ਨ ਤਾਂ ਉੱਥੇ ਵੀ ਹੋ ਰਹੀ ਹੈ।
ਜੀ।
ਤੇ ਇਹਦਾ ਮਤਲਬ ਇਹ ਤਾਂ ਨਹੀਂ ਇਕੱਲਾ arvind kejriwal ਹੀ ਕਰਪਟ ਹੈ ਪੂਰੇ ਇੰਡੀਆ 'ਚ।
ਪਰ ਜਿੰਨਾ ਚਿਰ, ਜਿਵੇਂ ਹੁਣ ਤੁਸੀਂ ਕਿਹਾ ਕਿ ਪੰਜ ਸਾਲ ਬਾਅਦ ਫੈਸਲਾ ਆਇਆ ਕਿ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ, ਪਰ ਇਸ ਦੌਰਾਨ ਕੀ arvind kejriwal ਲਗਾਤਾਰ ਜੇਲ੍ਹ ਦੇ ਵਿੱਚ ਹੀ ਰਹਿਣਗੇ?
ਕਲੀਨ ਚਿੱਟ ਦੇ ਦਿੱਤੀ,
ਫਿਰ ਤਾਂ ਸਾਰਾ ਕਾਰਜਕਾਲ ਉਹਨਾਂ ਦਾ ਜੇਲ੍ਹ ਦੇ ਵਿੱਚ ਨਿਕਲ ਜਾਏਗਾ ਔਰ ਫਿਰ ਦਿੱਲੀ ਦੇ ਲੋਕਾਂ ਦੇ ਕੰਮ ਕਿੱਦਾਂ ਹੋਣਗੇ ਅਗਰ ਮੁੱਖ ਮੰਤਰੀ ਹੀ ਜੇਲ੍ਹ ਦੇ ਵਿੱਚ ਰਹੇਗਾ?
ਦੇਖੋ ਜੀ, ਇਹੀ ਕਨਸਟੀਟਿਊਸ਼ਨ ਦੀ ਹੱਤਿਆ, ਇੱਕ ਚੁਣੇ ਹੋਏ ਸੀਐਮ ਨੂੰ ਲੋਕਾਂ ਤੋਂ ਦੂਰ ਕਰਕੇ ਅੰਦਰ ਰੱਖਣਾ।
ਹੂੰ
ਉਹਨਾਂ ਨੂੰ ਫਰਕ ਨਹੀਂ ਪੈ ਰਿਹਾ, ਲੋਕਾਂ ਨੂੰ ਤਾਂ ਫਰਕ ਪੈ ਰਿਹਾ।
ਪਰ ਲੋਕਾਂ ਨੂੰ ਤਾਂ ਪੈ ਰਿਹਾ। ਹੂੰ
ਦਿੱਲੀ 'ਚ ਪਾਣੀ ਦੀ ਤਰਾਹੀ ਤਰਾਹੀ ਹੋਈ ਹੋਈ ਹੈ, ਉਹ ਕਿਸੇ ਨੇ ਮੁੱਦਾ ਨਹੀਂ ਚੱਕਿਆ ਹੋਇਆ।
ਜੀ। ਹੂੰ
ਕਿਸੇ ਵੀ ਨੇ ਸੰਸਦ ਵਿੱਚ ਜਾਂ ਵਿਧਾਨ ਸਭਾ 'ਚ ਦਿੱਲੀ 'ਚ ਮੁੱਦਾ ਨਹੀਂ ਚੱਕਿਆ ਕਿ ਦਿੱਲੀ ਦੀ ਜਨਤਾ ਦੀ ਕੀ ਹਾਲਤ ਹੋਈ ਹੋਈ ਹੈ।
ਹੂੰ ਹੂੰ
ਤੇ ਉਹੀ ਗੱਲ ਹੈ ਕਿ ਇਲੈਕਟਿਡ ਸੀਐਮ ਹੈ, ਜਨਤਾ ਦਾ ਸੀਐਮ ਚੁਣਿਆ ਹੋਇਆ ਹੈ, ਤੁਸੀਂ ਉਹਦੇ ਉੱਪਰ ਕੇਸ ਦੇ ਕੇਸ ਪਾਈ ਜਾ ਰਹੇ ਹੋ। ਠੀਕ ਹੈ, ਚਲੋ ਅਸੀਂ ਮੰਨਦੇ ਹਾਂ ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਹੈਗਾ, ਇਨਵੈਸਟੀਗੇਸ਼ਨ ਕਰੋ।
ਹੂੰ ਜੀ।
ਉਹ ਇਲੈਕਟਿਡ ਸੀਐਮ ਹੈ, ਉਹਨਾਂ ਨੂੰ ਤੁਸੀਂ ਰਿਲੀਜ਼ ਬੇਲ ਤੇ ਹੋਣ ਦਿਓ, ਕਮ ਸੇ ਕਮ ਉਹ ਜਨਤਾ ਦਾ ਕੰਮ ਹੀ ਕਰ ਕਰ ਲੈਣ।
ਹੂੰ ਜੀ।
ਉਹਨਾਂ ਨੇ ਕਿਹੜਾ ਕੋਈ ਕੰਟਰੀ ਛੱਡ ਕੇ ਨੱਠ ਜਾਣਾ।
ਹੂੰ ਹੂੰ
ਤੇ ਜਿਹੜੇ ਨੱਠੇ ਹੋਏ ਨੇ ਉਹਨਾਂ ਵਾਸਤੇ ਅੱਜ ਤੱਕ ਈਡੀ ਤੇ ਸੀਬੀਆਈ ਦੀ ਕੀ ਅੱਜ ਤੱਕ ਅਪਡੇਟ ਹੈਗਾ, ਉਹ ਮੈਂ ਜ਼ਰੂਰ ਚਾਹਾਂਗਾ ਕਿ ਉਹ ਸਰਕਾਰ ਪੇਸ਼ ਕਰੇ ਕਿ ਜਿਹੜੇ ਬੰਦੇ ਇੱਥੋਂ ਪੈਸਾ ਲੈ ਕੇ ਨੱਠੇ ਹੋਏ ਨੇ ਦੇਸ਼ ਵਿੱਚੋਂ, ਉਹਨਾਂ ਦੇ ਕੇਸ ਤਾਂ ਅੱਜ ਤੱਕ ਨਹੀਂ ਖੁੱਲੇ, ਉਹ ਤਾਂ ਹਾਈਲਾਈਟ ਹੀ ਨਹੀਂ ਹੁੰਦੇ।
ਜੀ। ਹੂੰ ਹੂੰ ਜੀ। ਉੱਧਰ ਉਧਰ ਤਾਂ ਪ੍ਰੋਗਰਾਮ ਵੀ ਹੋ ਰਹੇ ਨੇ, ਵਿਆਹ ਸ਼ਾਦੀਆਂ ਵੀ ਹੋ ਰਹੀਆਂ ਨੇ, ਮੁੰਡੇ ਦਾ ਵਿਆਹ ਹੋ ਕੇ ਹਟਿਆ।
ਤੇ ਵਿਆਹ ਵਿਜੇ ਮਾਲਿਆ ਦੇ ਮੁੰਡੇ ਦਾ ਵਿਆਹ ਹੁਣ, ਮੈਂ ਉਹੀ ਕਹਿ ਰਿਹਾ ਨਾ ਕਿ ਜਿਹੜੇ ਤਾਂ ਲੈ ਕੇ ਨੱਠ ਗਏ ਜਾਂ ਸਵਿਸ ਬੈਂਕਾਂ 'ਚ ਜਿਨ੍ਹਾਂ ਦੇ ਵੱਡੇ ਖਾਤੇ ਖੁੱਲੇ ਹੋਏ ਨੇ, ਉਹਨਾਂ ਦੇ ਈਡੀ ਸੀਬੀਆਈ ਕਿਉਂ ਨਹੀਂ ਹੱਥ ਪਾਉਂਦੀ?
ਹੂੰ
ਮੈਂ ਇਹ ਨਹੀਂ ਕਹਿ ਰਿਹਾ ਕਿ ਓਨਲੀ arvind kejriwal ਹੀ ਕਿਉਂ, ਕੋਈ ਵੀ ਆਊਟ ਆਫ ਸਰਕਾਰ ਬੰਦਾ ਹੈ ਉਹਦੇ ਉੱਪਰ ਹੀ ਕਿਉਂ ਸਭ ਦੀ ਨਜ਼ਰ ਪੈਂਦੀ ਹੈ, ਉਹਨੂੰ ਹੀ ਕਿਉਂ ਹਾਈਪ ਦਿੱਤੀ ਜਾਂਦੀ ਹੈ।
ਹੂੰ ਜੀ। ਹੂੰ
ਗੱਲ arvind kejriwal ਦੀ ਨਹੀਂ ਹੈ, ਤੇ ਗੱਲ ਹੈਗੀ ਨਿਆਂ ਦੀ ਔਰ ਇੱਕ ਬੜੇ ਡਿਸਪਲਿਨ ਮੈਨਰ ਔਰ ਸਟੇ ਉਹਦੇ ਨਾਲ ਫਾਰਮੈਟ ਨਾਲ ਨਿਆਂ ਕਰਨ ਦੀ।
ਜੀ।
ਸੌ ਗੁਣਾ ਸੌ ਚੀਜ਼ਾਂ ਹੁੰਦੀਆਂ ਨੇ, ਸੌ ਕਰਪਸ਼ਨਾਂ ਹੁੰਦੀਆਂ ਨੇ, ਤੇ ਇਕੱਲਾ ਕੀ arvind kejriwal ਹੀ ਇੱਕ ਹੈ?
ਹੂੰ ਅੱਛਾ, ਚਲੋ ਇਹ ਤਾਂ ਰਿਹਾ ਈਡੀ ਦਾ ਮਾਮਲਾ। ਉਹਨਾਂ ਨੇ ਆਪਣੀ ਜੋ ਈਡੀ ਦੇ ਮਾਮਲੇ ਦੇ ਵਿੱਚ ਪਟੀਸ਼ਨ ਲਾਈ ਸੀ, ਉਹ ਵੀ ਵਾਪਸ ਲੈ ਲਈ ਆ।
ਬਿਲਕੁਲ ਜੀ।
ਈਡੀ ਨੇ ਵੀ ਉਹਦੇ ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ।
ਹਾਂਜੀ।
ਹੁਣ ਸੀਬੀਆਈ ਦੇ ਮਾਮਲੇ ਵਿੱਚ ਦੁਬਾਰਾ ਪਟੀਸ਼ਨ ਪਾਈ ਜਾਊਗੀ ਨਵੇਂ ਸਿਰੇ ਤੋਂ ਜੋ ਕਾਰਵਾਈ ਚੱਲੇ।
ਇਹ ਹੁਣ ਦੇਖਣ ਲਾਇਕ ਰਹੇਗਾ ਕਿ arvind kejriwal ਦੇ ਜੋ ਵੀ ਲੀਗਲ ਹੈੱਡ ਜਾਂ ਜੋ ਵੀ ਲੀਗਲ ਐਡਵੋਕੇਟ ਨੇ, ਉਹ ਅੱਗੇ ਹੁਣ ਕੀ ਰੁਖ ਅਪਣਾਉਂਦੇ ਨੇ।
ਜੀ। Political Hub ਦੇ ਵਿੱਚ ਅਗਲੀ ਗੱਲ ਕਰ ਲੈਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੈ। ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ, ਸੁਖਬੀਰ ਬਾਦਲ ਹੋਰੀ ਬੁਲਾਉਂਦੇ ਨੇ, ਤੇ ਇੱਕ ਮੀਟਿੰਗ ਜਲੰਧਰ ਦੇ ਵਿੱਚ ਹੁੰਦੀ ਹੈ, ਜਿੱਥੇ ਵੱਡੇ ਸੀਨੀਅਰ ਆਗੂ ਸੁਰਜੀਤ ਸਿੰਘ ਰੱਖੜਾ ਹੋਣੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਇਹ ਸਾਰੇ ਉੱਥੇ ਪਹੁੰਚਦੇ ਨੇ ਤੇ ਮੰਗ ਉੱਠਦੀ ਹੈ ਕਿ ਪ੍ਰਧਾਨ ਹੁਣ ਬਦਲਣਾ ਚਾਹੀਦਾ ਹੈ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕੁਝ ਖਾਸ ਨਹੀਂ ਕਰ ਪਾਏ। ਸੁਖਬੀਰ ਬਾਦਲ ਪ੍ਰਧਾਨ ਰਹੇ ਤੇ ਉਹਨਾਂ ਨੇ ਜਥੇਬੰਦੀ ਬੰਦਕ ਢਾਂਚਾ ਵੀ ਬਦਲਿਆ, ਪਰ ਫਿਰ ਵੀ ਕੋਈ ਅਸਰ ਵੇਖਣ ਨੂੰ ਨਹੀਂ ਮਿਲਿਆ ਤੇ ਹੁਣ ਜੋ ਲੋਕ ਸਭਾ ਇਲੈਕਸ਼ਨ ਹੋਇਆ ਉਹ ਵੀ ਇੱਕ ਵੱਡੀ ਉਦਾਹਰਣ ਆ। ਤਾਂ ਇਸ ਸਿਨੈਰੀਓ ਨੂੰ ਕਿੱਦਾਂ ਵੇਖਿਆ ਜਾਵੇ?
ਸਭ ਤੋਂ ਪਹਿਲੀ ਗੱਲ ਹੈ ਪ੍ਰਦੀਪ ਜੀ, ਇੱਕ ਐਗਜ਼ਾਮਪਲ ਦਿੰਦਾ, ਇੱਕ ਮੰਜਾ ਹੁੰਦਾ ਉਹਦੇ ਚਾਰ ਪਾਏ ਹੁੰਦੇ ਨੇ, ਠੀਕ ਹੈ ਜੀ।
ਜੀ, ਬਿਲਕੁਲ।
ਜਿਹੜੇ ਇਹ ਸੁਖਬੀਰ ਬਾਦਲ ਜਿਹੜੇ ਨੇ ਉਹ ਮੰਜੇ ਦੇ ਵਿੱਚ ਸੈਂਟਰ 'ਚ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ।
ਜੀ, ਹੂੰ
ਜਿਹੜੇ ਚਾਰ ਪਾਏ ਸੀਗੇ, ਬੀਬੀ ਜਗੀਰ ਕੌਰ, ਪ੍ਰੋਫੈਸਰ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ ਤੇ ਸੁਰਜੀਤ ਸਿੰਘ ਰੱਖੜਾ, ਇਹ ਉਹ ਪੁਰਾਣੇ ਮੁੱਢ ਨੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਲੈਗੇਸੀ ਤੋਂ ਚੱਲਦੇ ਆ ਰਹੇ ਨੇ, ਸੀਨੀਅਰ ਮੋਸਟ ਨੇਤਾ ਨੇ, ਜਿਹੜੇ ਕਿ ਸੁਖਬੀਰ ਬਾਦਲ ਦੀ ਉਮਰ ਤੋਂ ਵੀ ਡਬਲ ਹੀ ਹੋਣਗੇ ਅਗਰ ਦੇਖਿਆ ਜਾਏ, ਤੇ ਐਕਸਪੀਰੀਅੰਸ ਵੀ ਬਹੁਤ ਨੇ।
ਹੂੰ ਹੂੰ ਜੀ। ਹੂੰ ਜੀ।
ਹੁਣ ਉਹ ਮੰਜੇ ਦੇ ਚਾਰੋਂ ਪਾਏ ਹਿੱਲ ਗਏ ਨੇ, ਹੁਣ ਇੱਕ ਟੁੱਟ ਕੇ ਮੰਜਾ ਗਿਰ ਜਾਏਗਾ ਔਰ ਫਰਸ਼ ਤੇ ਲੱਗ ਜਾਏਗਾ, ਉਹ ਹੋ ਚੁੱਕਿਆ ਇੱਕ ਤਰ੍ਹਾਂ ਦਾ।
ਹੂੰ ਹੂੰ ਜੀ।
ਕਿਉਂਕਿ ਦੇਖੋ ਪ੍ਰਧਾਨਗੀ ਜ਼ਿਆਦਾ ਦਿਨ ਨਹੀਂ ਚੱਲਦੀ। ਜੋ ਰਿਜ਼ਲਟ ਆਏ ਇਸ ਵਾਰ ਲੋਕ ਸਭਾ ਇਲੈਕਸ਼ਨਾਂ 'ਚ ਪੰਜਾਬ ਦੇ, ਦਸ ਉਮੀਦਵਾਰਾਂ ਦੀ ਅਕਾਲੀ ਦਲ ਦੇ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ।
ਜੀ। ਢੀਂਡਸਾ ਪਰਿਵਾਰ ਦੇ ਨਾਲ ਫੇਰ ਤੋਂ ਨਾਰਾਜ਼ਗੀ ਪੈ ਗਈ ਹੈ।
ਫੇਰ ਤੋਂ ਨਾਰਾਜ਼ਗੀ
ਪਰਮਿੰਦਰ ਸਿੰਘ ਢੀਂਡਸਾ ਵੀ ਜਲੰਧਰ ਪਹੁੰਚੇ ਸੀ।
ਬਿਲਕੁਲ ਜੀ। ਇਸ ਕਰਕੇ ਗੱਲ ਇਹ ਹੈ ਕਿ ਜੇ ਮੈਂ ਹੀ ਪ੍ਰਧਾਨ ਰਹਿਣਾ ਹੈ ਔਰ ਮੈਂ ਉਸ ਚੀਜ਼ ਨੂੰ ਚਲਾ ਹੀ ਨਾ ਸਕਾਂ, ਫਿਰ ਮੈਨੂੰ ਕੀ ਫਾਇਦਾ ਕਿ ਮੈਂ ਸੈਲਫ ਡਿਮੋਲੀਸ਼ਨ ਤੇ ਆ ਗਿਆ ਵਾਂ।
ਜੀ।
ਅਗ ਮੈਂ ਅਗਰ ਇਹਨੂੰ ਇਸ ਇਸ ਵਰਡਿੰਗ ਕਵਾਂ ਕਿ ਮੈਂ ਆਪਣੇ ਆਪ ਨੂੰ ਖਤਮ ਕਰਨ ਤੇ ਆਪ ਹੀ ਤੁਲ ਗਿਆ ਵਾਂ, ਤੇ ਉਹ ਮੈਂ ਜਿਹੜੀ ਹੈ ਉਹ ਹੁਣ ਛੱਡਣੀ ਪੈਣੀ ਹੈ, ਮੈਂ ਤੋਂ ਬਾਹਰ ਨਿਕਲਣਾ ਪੈਣਾ ਕਿ ਅਕਾਲੀ ਦਲ ਮੈਂ ਨਹੀਂ ਹਾਂ, ਅਕਾਲੀ ਦਲ ਸਾਰੇ ਨੇ।
ਹੂੰ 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 ਤਾਂ ਇਹ
ਤੇ ਸੁਖਬੀਰ ਬਾਦਲ ਨੂੰ ਮਤਲਬ ਉਹ ਮੈਂ ਛੱਡ ਕੇ ਇਹ ਚੇਂਜ ਕਰਨਾ ਹੀ ਚਾਹੀਦਾ ਹੈ ਕਿ ਵੀ ਕਿਸੇ ਹੋਰ ਨੂੰ ਪ੍ਰਧਾਨ ਬਣਾਇਆ ਜਾਵੇ, ਬਟ ਇੰਡੀਪੈਂਡੈਂਟ ਚਾਰਜ ਹੋਵੇ, ਇਹ ਨਹੀਂ ਕਿ ਹੱਥ ਦੀ ਕਠਪੁਤਲੀ ਬਣਾਇਆ ਜਾਵੇ।
ਜੀ ਜੀ। ਅੱਛਾ, ਉਹਨਾਂ ਦੇ ਵਤੀਰੇ ਨੂੰ ਲੈ ਕੇ ਪਹਿਲਾਂ ਤੋਂ ਹੀ ਇੱਕ ਗਰਾਊਂਡ ਤਿਆਰ ਹੋ ਗਿਆ ਸੀਗਾ। ਅਗਰ ਗੱਲ ਕਰੀਏ ਕਿ ਚਰਨਜੀਤ ਬਰਾੜ ਹੋਣਾ ਦੇ ਪੱਤਰ ਨੇ ਬਹੁਤ ਕੁਝ ਕਹਿ ਦਿੱਤਾ।
ਬਿਲਕੁਲ ਜੀ।
ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਮੁੱਲਾਂਪੁਰ ਦਾਖਾ ਤੋਂ ਮਨਪ੍ਰੀਤ ਸਿੰਘ ਅਯਾਲੀ, ਉਹਨਾਂ ਨੇ ਵੀ ਗੱਲਬਾਤ ਕੀਤੀ ਸੀ।
ਮਨਪ੍ਰੀਤ ਅਯਾਲੀ,
ਹਾਲਾਂਕਿ ਇਸ ਟਾਈਮ ਉਹ ਦੋਨੇ ਸਾਨੂੰ ਨਜ਼ਰ ਨਹੀਂ ਆ ਰਹੇ, ਪਰ ਆਪਣੀ ਗੱਲ ਤਾਂ ਉਹ ਰੱਖ ਗਏ ਆ ਨਾ ਲੋਕਾਂ ਦੇ ਵਿੱਚ।
ਦੇਖੋ, ਗੱਲ ਉਹੀ ਹੈ ਜੀ ਕਿ ਕਿਸੇ ਨੇ ਤਾਂ ਬਿਗੁਲ ਵਜਾਇਆ, ਉਹ ਬਿਗੁਲ ਵਜਾ ਕੇ ਹਟ ਗਏ, ਪਰ ਜਿਹੜਾ ਉਹ ਬਿਗੁਲ ਵੱਜਿਆ ਉਹਦੀ ਜਿਹੜੀ ਆਵਾਜ਼ ਹੈ ਉਹ ਕਈ ਕੰਨਾਂ ਨੂੰ ਜਗਾ ਗਈ ਸੁੱਤਿਆਂ ਨੂੰ।
ਹੂੰ ਹੂੰ ਹੂੰ
ਹੁਣ ਇਹ ਸਾਰੇ ਜਾਗ ਗਏ ਨੇ ਕਿ ਨਹੀਂ, ਕਿ ਇਹ ਜੀਜੇ ਸਾਲੇ ਦੀ ਜਿਹੜੀ ਗੇਮ ਸੀ ਇਹਨੂੰ ਤੋੜਿਆ ਜਾਵੇ, ਇਹਨਾਂ ਕਰਕੇ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ।
ਹੂੰ ਜੀ। ਹੂੰ
ਉਹੀ ਗੱਲ ਆ ਜਾਂਦੀ ਹੈ, ਪੰਜਾਬ ਬਚਾਓ ਯਾਤਰਾ ਨਹੀਂ ਕੱਢਣੀ ਚਾਹੀਦੀ ਸਾਨੂੰ, ਅਕਾਲੀ ਦਲ ਬਚਾਓ ਯਾਤਰਾ ਹੀ ਪਹਿਲੇ ਕੱਢਣੀ ਚਾਹੀਦੀ ਸੀਗੀ।
ਹੂੰ
ਹੁਣ ਤਾਂ ਅਕਾਲੀ ਦਲ ਦਾ ਹਾਲ ਹਸ਼ਰ ਉਹ ਹੋ ਚੁੱਕਿਆ ਹੋਇਆ ਹੈ ਕਿ ਜ਼ਮਾਨਤਾਂ ਵੀ ਜ਼ਬਤ ਹੋ ਰਹੀਆਂ,
ਤੇ ਹੁਣ ਹਾਲ ਇਹ ਹੈ ਕਿ ਹੁਣ ਯਾਤਰਾ ਵੀ ਨਹੀਂ ਕੱਢ ਸਕਦੇ, ਕਿਉਂਕਿ ਯਾਤਰਾ 'ਚ ਜੋ ਲੋਕਾਂ ਨੇ ਸ਼ਾਮਿਲ ਹੋਣਾ ਸੀ ਉਹ ਛੱਡ ਗਏ ਨੇ।
ਉਹ ਛੱਡ ਗਏ। ਬਹੁਤ ਵੱਡਾ ਇਹਨਾਂ ਨੂੰ ਹੁਣ ਆਪਣਾ ਜਿਹਨੂੰ ਕਹਿੰਦੇ ਆ ਫੇਸ ਚੇਂਜ ਕਰਨਾ ਪਏਗਾ ਅਕਾਲੀ ਦਲ ਨੂੰ, ਬਹੁਤ ਵੱਡੇ ਬਦਲਾਅ ਲਿਆਉਣੇ ਪੈਣਗੇ।
ਬਦਲਾਅ ਵੱਡੇ ਹੋਣਗੇ। ਸਵਾਲ ਇਹ ਹੈ ਵੀ ਪ੍ਰਧਾਨ ਕੌਣ ਹੋਵੇਗਾ?
ਦੇਖੋ, ਇਹਦਾ ਲਾਈਵ ਐਗਜ਼ਾਮਪਲ ਹੈਗਾ ਸ਼ਿਵ ਸੈਨਾ ਮਹਾਰਾਸ਼ਟਰ, ਉद्धਵ ਠਾਕਰੇ ਤੇ ਬਾਲ ਠਾਕਰੇ ਦੀ ਹੁੰਦੀ ਸੀ।
ਹੂੰ ਜੀ।
ਇਹੋ ਜਿਹਾ ਬਦਲਾਅ ਆਇਆ ਕਿ ਅੱਜ ਏਕਨਾਥ ਸ਼ਿੰਦੇ ਕੋਲ ਹੈ, ਉद्धਵ ਠਾਕਰੇ ਕੋਲ ਨਹੀਂ ਹੈ ਸ਼ਿਵ ਸੈਨਾ।
ਜੀ। ਹੂੰ
ਸੋ ਗੱਲ ਇੱਥੇ ਵੀ ਉਹੀ ਲਾਗੂ ਹੁੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ, ਪੰਥਕ ਪਾਰਟੀ ਅਗਰ ਹੈਗੀ ਹੈ ਤੇ ਉਹ ਸਾਰਿਆਂ ਦੀ ਹੈ, ਉਹ ਇਕੱਲੇ ਸੁਖਬੀਰ ਬਾਦਲ ਦੀ ਨਹੀਂ ਹੈ ਜਾਂ ਉਹ ਪ੍ਰਕਾਸ਼ ਸਿੰਘ ਬਾਦਲ ਦੀ ਨਹੀਂ ਹੈ।
ਹੂੰ
ਮੈਂ ਫਿਰ ਉਹੀ ਦੁਹਰਾਊਂਗਾ ਕਿ ਉਹ ਪ੍ਰਕਾਸ਼ ਸਿੰਘ ਬਾਦਲ ਹੀ ਸੀ ਜਿਹੜੇ ਸਭ ਨਾਲ ਨਿਭਾ ਕੇ ਚਲਾ ਗਏ, ਇੰਨੇ ਸਾਲ ਕੱਟ ਗਏ, ਇਹ ਨਹੀਂ ਚਲਾ ਪਾਏ।
ਜੀ। ਹੂੰ
ਹੁਣ ਹਰਸਿਮਰਤ ਬਾਦਲ ਮੈਂਬਰ ਆਫ ਪਾਰਲੀਮੈਂਟ ਬਣ ਗਏ, ਪਿੱਛੇ ਪਾਰਟੀ 'ਚ ਵਿਰੋਧ ਸ਼ੁਰੂ ਹੋ ਗਿਆ।
ਜੀ। ਹੂੰ
ਹੁਣ ਉੱਥੇ ਪਾਰਲੀਮੈਂਟ 'ਚ ਕੀ ਕਹਿਣਗੇ? ਉਹਨਾਂ ਦਾ ਆਪਣਾ ਵਿਰੋਧ ਇਹ ਹੋਣਾ ਕਿ ਪਹਿਲੇ ਆਪਣੀ ਪਾਰਟੀ ਬਚਾ ਲਓ, ਤੁਹਾਡਾ ਤਾਂ ਟਰਸਟ ਹੀ ਖਤਮ ਹੋ ਗਿਆ ਤੁਹਾਡਾ ਤਾਂ।
ਜੀ।
ਉਹ ਹੁਣ ਪੰਜਾਬ ਦੀ ਉੱਥੇ ਆਪਣੇ ਬਠਿੰਡੇ ਦੀ ਕੀ ਗੱਲ ਰੱਖਣਗੇ?
ਹੂੰ
ਤੇ ਇਹ ਬਹੁਤ ਵੱਡਾ ਇਹਨਾਂ ਨੂੰ ਹੁਣ ਬਦਲਾਅ ਚਾਹੀਦਾ ਹੈ।
ਹੂੰ
ਸੁਖਬੀਰ ਬਾਦਲ ਨੂੰ ਚਾਹੀਦਾ ਹੈ ਕਿ ਹੁਣ ਸਟੈਪ ਡਾਊਨ ਕਰਨ ਤੇ ਕਿਸੇ ਹੋਰ ਨੂੰ ਪ੍ਰਧਾਨਗੀ ਸੌਂਪਣ।
ਜੀ ਬਿਲਕੁਲ। ਅੱਛਾ, ਆਖਰੀ ਗੱਲਬਾਤ ਤੇ ਆਉਨੇ ਆ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਚੋਣ ਲੜਨ ਦੀ ਖਬਰ ਐਸੀ ਫੈਲੀ ਹੈ, ਸੋਸ਼ਲ ਮੀਡੀਆ ਤੇ ਛਾਈ ਪਈ ਹੈ।
ਬਿਲਕੁਲ ਜੀ।
ਉਹਨਾਂ ਦੇ ਬੇਟੇ ਆਕਾਸ਼ਦੀਪ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਿਹਦੇ ਵਿੱਚ ਇਹ ਇਸ ਗੱਲ ਦਾ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਵਿਧਾਨ ਸਭਾ ਲਈ ਜੋ ਨੇ ਉਹ ਇਲੈਕਸ਼ਨ ਲੜਨ ਵਾਲੇ ਨੇ।
ਹੂੰ
ਕਿਸ ਪ੍ਰਕਾਰ ਵੇਖਦੇ ਹੋ ਇੱਕ ਐਸਾ ਸ਼ਖਸ ਜੋ ਕਿ ਸੋਸ਼ਲ ਮੀਡੀਆ ਤੇ ਮਾਤਰ ਗੱਲਾਂ ਕਰਕੇ ਵਾਇਰਲ ਹੋਇਆ, ਔਰ ਮੇਰੇ ਖਿਆਲ ਦੇ ਨਾਲ ਗੱਲਾਂ ਦਾ ਹੀ ਉਹਨਾਂ ਨੂੰ ਨੁਕਸਾਨ ਹੋਇਆ ਕਿ ਅਖੀਰ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ?
ਦੇਖੋ, ਇਸ ਚੀਜ਼ ਦਾ ਫੈਸਲਾ ਤਾਂ ਹੁਣ ਉਸ ਇਲਾਕੇ ਦੇ ਲੋਕ ਕਰਨਗੇ, ਵੋਟਰ ਕਰਨਗੇ।
ਹੂੰ
ਕਿ ਪ੍ਰਧਾਨ ਮੰਤਰੀ ਬਾਜੇਕੇ ਉਸ ਕਪੈਸਿਟੀ ਦੇ ਹੈਗੇ ਆ ਕਿ ਉਹ ਐਮ ਐਲ ਏ ਬਣ ਜਾਣ?
ਹੂੰ ਜੀ।
ਜੇ ਬਣਾ ਬਣਾ ਬਣ ਵੀ ਗਏ, ਜੀਤ ਵੀ ਗਏ, ਕੀ ਉਹਨਾਂ ਨੂੰ ਜ਼ਮਾਨਤ ਮਿਲੂਗੀ?
ਹੂੰ
ਉਹਨਾਂ ਦੇ ਹੱਕ ਦੀ ਗੱਲ ਉਹਨਾਂ ਦਾ ਐਮ ਐਲ ਏ ਕਰ ਪਾਏਗਾ?
ਕਿਉਂਕਿ ਉਹ ਤਾਂ ਅੰਮ੍ਰਿਤਪਾਲ ਸਿੰਘ ਨੂੰ ਵੀ ਨਹੀਂ ਮਿਲੀ ਹੈ, ਸਹੁੰ ਵੀ ਨਹੀਂ ਚੁੱਕ ਪਾਏ ਉਹ।
ਮਿਲ ਨਹੀਂ ਮਿਲੀ ਤੇ ਉਹੀ ਹੈ, ਉਹ ਹੁਣ ਆਉਣ ਵਾਲਾ ਵਕਤ ਦੱਸੇਗਾ ਜੀ ਕਿ ਕੋਈ ਪਤਾ ਨਹੀਂ ਪ੍ਰਧਾਨ ਮੰਤਰੀ ਬਾਜੇਕੇ ਸ਼ਾਇਦ ਜੀਤ ਵੀ ਜਾਣ, ਜਿਸ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਜਿੱਤੇ, ਅੰਮ੍ਰਿਤਪਾਲ ਐਡੇ ਵੱਡੇ ਮਾਰਜਨ ਤੋਂ ਜਿੱਤੇ, ਤੇ ਕੋਈ ਪਤਾ ਨਹੀਂ ਲੋਕ ਇੱਧਰ ਨੂੰ ਵੀ ਜਿਤਾਈ ਦੇਣ ਇਹਨਾਂ ਨੂੰ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਜੀ, by end of the day ਜੇ ਅਗਰ ਦੇਖਿਆ ਜਾਏ ਕਿ ਬਈ ਉਹ ਬਾਹਰ ਆਉਣਗੇ ਕਿ ਨਹੀਂ ਆਉਣਗੇ।
ਜੀ। ਹੂੰ ਜੀ। ਹੂੰ ਜੀ।
ਹਾਂਜੀ, ਇਹ ਸੈਂਟੀਮੈਂਟਸ ਹੈ।
ਹਾਂ, ਦੂਜੀ ਗੱਲ, ਜੇਕਰ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਖੜਾ ਹੋਣ ਵੀ ਦਿੱਤਾ ਜਾਂਦਾ, ਉਹਨਾਂ ਦਾ ਨਾਮ ਆ ਵੀ ਜਾਂਦਾ ਹੈ, ਤਾਂ ਉਹਨਾਂ ਵੱਲੋਂ ਪ੍ਰਚਾਰ ਪ੍ਰਸਾਰ ਕੌਣ ਕਰੇਗਾ, ਕਿਸ ਤਰ੍ਹਾਂ ਦਾ ਹੋਵੇਗਾ? ਕਿਉਂਕਿ ਪੁਆਇੰਟ ਟੂ ਪੁਆਇੰਟ ਬਹੁਤ ਗੱਲਾਂ ਦਾ ਗਿਆਨ ਹੋਣਾ ਜ਼ਰੂਰੀ ਹੈ।
ਬਿਲਕੁਲ ਜੀ।
ਸਮਾਜਿਕ ਗੱਲਾਂ ਦਾ ਪਤਾ ਹੋਣਾ ਚਾਹੀਦਾ, ਰਾਜਨੀਤਿਕ ਗੱਲਾਂ ਦਾ ਵੀ ਪਤਾ ਹੋਣਾ ਚਾਹੀਦਾ, ਟੈਕਨੀਕੈਲਿਟੀਜ਼ ਵੀ ਪਤਾ ਹੋਣੀਆਂ ਚਾਹੀਦੀਆਂ ਨੇ।
ਚੱਕਰ ਇਹ ਹੈ ਜੀ, ਪੰਜਾਬ ਵਿੱਚ ਇੱਕ ਨਵੀਂ ਹਵਾ ਚੱਲ ਪਈ ਹੋਈ ਹੈ ਕਿ ਇੰਡੀਪੈਂਡੈਂਟ ਖੜਾ ਕਰੋ, ਆਪਣਾ ਬੰਦਾ ਜਿਤਾ ਲਓ, ਪੋਲੀਟੀਕਲ ਪਾਰਟੀਆਂ ਦਾ ਕੋਈ ਬੰਦਾ ਨਾ ਜਿੱਤਣ ਦਿਓ।
ਹੂੰ ਹੂੰ ਜੀ।
ਪਰ ਸੋਚਣ ਦੀ ਗੱਲ ਇਹ ਹੈ ਕਿ ਜਿਹੜੇ ਇੰਡੀਪੈਂਡੈਂਟ ਤੁਸੀਂ ਖੜਾ ਕਰ ਰਹੇ ਹੋ, ਕਿ ਉਹ ਉਸਨੇ ਕਮਿਊਨਿਟੀ ਵਾਸਤੇ ਕੀਤਾ ਕੀ, ਉਹਨੇ ਜਨਹਿਤ ਵਾਸਤੇ ਕੀ ਕੰਮ ਕੀਤੇ, ਉਹਦਾ ਬੈਕਗਰਾਉਂਡ ਕੀ, ਤੇ ਉਹ ਜਿਹੜੇ ਜੇਲ੍ਹ 'ਚ ਬੈਠੇ ਹੈ ਡਿਬਰੂਗੜ੍ਹ, ਕੀ ਉਹ ਬਾਹਰ ਆਉਣਗੇ ਸਹੁੰ ਚੁੱਕਣ ਲਈ ਵੀ?
ਹੂੰ ਹੂੰ ਜੀ। ਹੂੰ ਹੂੰ
ਤੇ ਇਹ ਤਾਂ ਸੋਚ ਦੇਖੋ, ਅਲੱਗ ਹੀ ਸੋਚ ਚੱਲ ਪਈ ਹੈ, ਵਿਚਾਰਧਾਰਾ ਚੱਲ ਪਈ ਹੈ। ਫੈਸਲਾ ਜਨਤਾ ਨੇ ਕਰਨਾ ਉੱਥੇ ਦੀ ਕਿ ਕੌਣ ਗਲਤ ਤੇ ਕੌਣ ਸਹੀ ਹੈ।
ਜੀ ਬਿਲਕੁਲ ਸਰਬਜੀਤ ਜੀ, Political Hub ਦੇ ਵਿੱਚ ਤਮਾਮ ਮੁੱਦਿਆਂ ਤੇ ਚਰਚਾ ਕੀਤੀ ਹੈ, ਜਨਤਾ ਨੇ ਮੁੱਦੇ ਸੁਣੇ ਨੇ। ਜਨਤਾ ਨੂੰ ਵੀ ਇੱਕ ਅਪੀਲ ਹੈ ਕਿ ਤੁਸੀਂ ਇਹਨਾਂ ਮੁੱਦਿਆਂ ਬਾਰੇ ਆਪਣੀ ਕੋਈ ਵੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜੋ ਪੋਲੀਟੀਕਲੀ ਇਹ ਤੇਜ਼ੀ ਆਈ ਹੈ, ਇਹਦੇ ਬਾਰੇ ਵੀ ਆਪਣੀ ਰਾਏ ਤੁਸੀਂ ਸਾਨੂੰ ਜ਼ਰੂਰ ਦੇਣਾ। ਜਲਦ ਹੋਵੇਗੀ ਮੁਲਾਕਾਤ, ਹੋਰ ਰਾਜਨੀਤਿਕ ਮੁੱਦੇ ਲੈ ਕੇ ਪੇਸ਼ ਹੋਵਾਂਗੇ। ਬਣੇ ਰਹਿਣਾ ਸਾਡੇ ਨਾਲ, ਵੇਖਦੇ ਰਹਿਣਾ Public Guardian News ਤੇ Political Hub. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।